ਰਵਿਦਾਸ ਜੀ ਦੀ ਕੁੱਲ ਦਾ ਧਰਮ ਹੈ, ਉਹਦੀ ਕੁੱਲ ਦੇ ਲੋਕ ਮਰੇ ਹੋਏ ਪਸ਼ੂ ਢੋਂਦੇ ਨੇ, ਚੰਮ ਕੱਢਦੇ ਨੇ, ਉਹ ਜੋੜੇ ਗੰਢਦੇ ਨੇ। ਕਹਿੰਦੇ ਨੇ ਚਾਰ ਚੁਫੇਰੇ ਭਗਤ ਭਗਤ ਦੀ ਵਡਿਆਈ ਹੋ ਗਈ, ਚਾਰ ਚੁਫੇਰੇ ਜੈ ਜੈਕਾਰ ਹੋ ਗਈ, ਚੌਹਾਂ ਕੁੰਟਾਂ ਵਿੱਚ ਨਾਮ ਬੋਲ ਪਿਆ, ਕੋਈ ਰਵਿਦਾਸ ਹੈ। ਕਦੋਂ? ਕਹਿੰਦੇ ਗੰਗਾ ਦੇ ਤੱਟ ਉੱਤੇ ਮੇਲਾ ਲੱਗਿਆ ਤਾਂ ਬਾਹਮਣਾਂ ਦਾ ਪੰਡਤਾਂ ਦਾ ਇੱਕ ਸੰਘ ਇਕੱਠਾ ਹੋ ਕੇ ਉਸ ਮੇਲੇ ਤੇ ਉਸ ਗੰਗਾ ਤੇ ਇਸ਼ਨਾਨ ਕਰਨ ਆਇਆ। ਨਾਵਣ ਆਇਆ ਸੰਗ ਮਿਲ ਬਨਾਰਸ ਗੰਗਾ ਦੀ ਥਿੱਟਾ। ਤੇ ਉਹ ਜਿਹੜਾ ਬ੍ਰਾਹਮਣਾਂ ਦਾ ਪੰਡਤਾਂ ਦਾ ਸੰਘ ਆ ਰਿਹਾ, ਇੱਕ ਪੰਡਤ ਦੇ ਪੈਰ ਦਾ ਜੋੜਾ ਟੁੱਟ ਜਾਂਦਾ ਹੈ ਤੇ ਭਗਤ ਮਾਲ ਵਾਲਾ ਲਿਖਦਾ ਹੈ, ਉਹ ਦਸ ਫੁੱਟ ਦੂਰ ਖਲੋ ਕੇ ਕਹਿੰਦਾ, ਰਵਿਦਾਸ ਮੇਰਾ ਜੋੜਾ ਟੁੱਟ ਗਿਆ, ਆ ਗੰਢ ਦੇ। ਨੇੜੇ ਨਹੀਂ ਹੋਇਆ, ਕਿਉਂ? ਪਿੱਟਿਆ ਜਾਵਾਂਗਾ। ਦੂਰੋਂ ਜੋੜਾ ਸੁੱਟ ਦਿੱਤਾ। ਰਵਿਦਾਸ ਜੀਆਂ ਨੇ ਅਦਬ ਨਾਲ ਉਹ ਜੋੜਾ ਲਿਆ ਤੇ ਲੈ ਕੇ ਉਹ ਤੋਪੇ ਲਾ ਕੇ ਜੋੜਾ ਗੰਢ ਦਿੱਤਾ। ਜਦੋਂ ਉਹ ਜੋੜਾ ਵਾਪਸ ਕੀਤਾ, ਪੰਡਤ ਪੁੱਛਦਾ, ਕਿੰਨੇ ਪੈਸੇ ਰਵਿਦਾਸ ਜੀ? ਬੜੇ ਅਦਬ ਤੇ ਪਿਆਰ ਨਾਲ ਕਿਹਾ, ਤੁਸੀਂ ਪੂਜਾ ਪਾਠ ਕਰਨ ਵਾਲੇ ਹੋ, ਤੁਹਾਡੇ ਕੋਲੋਂ ਪੈਸਾ ਨਹੀਂ ਲੈਣਾ, ਹਾਂ ਇੱਕ ਮੇਰਾ ਕੰਮ ਕਰ ਦਿਓ ਉਹਦੇ ਬਦਲੇ ਵਿੱਚ। ਪੰਡਤ ਬੋਲਿਆ, ਦੱਸੋ। ਕੋਈ ਬੰਦਾ ਕੰਮ ਕਰਕੇ ਪੈਸਾ ਨਾ ਲਵੇ ਤੇ ਫਿਰ ਉਹਨੂੰ ਕਹੋ ਮੇਰਾ ਕੰਮ ਕਰ ਦਿਓ, ਉਹ ਤੇ ਕਰੇਗਾ ਕਿਉਂਕਿ ਇਹਨੇ ਪੈਸੇ ਨਹੀਂ ਲਏ। ਅਦਬ ਨਾਲ ਪੁੱਛਿਆ ਜੀ ਕੰਮ ਕੀ ਹੈ? ਹੁਣ ਪੌੜੀ ਸੁਣੋ। ਨਾਵਣ ਆਇਆ ਸੰਗ ਮਿਲੈ ਬਨਾਰਸ ਗੰਗਾ ਦੀ ਥਿੱਟਾ, ਪਾਣਾ ਗੰਢੇ ਰਾਹ ਵਿੱਚ ਕੁਲਾ ਧਰਮ ਡੋਏ ਡੋਰ ਸਮੇਟਾ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਇੱਕ ਕਸੀਰਾ ਇੱਕ ਧੇਲਾ, ਜਿਹਨੂੰ ਉਦੋਂ ਟਕਾ ਕਹਿੰਦੇ ਸੀ, ਹੁਣ ਪੈਸੇ ਕਹਿੰਦੇ। ਉਹ ਟਕਾ ਇੱਕ ਕਸੀਰਾ ਕੱਢ ਕੇ ਦਿੱਤਾ ਰਵਿਦਾਸ ਜੀ ਨੇ। ਆਹ ਮੇਰਾ ਇੱਕ ਕੰਮ ਪੰਡਤ ਜੀ ਕਰ ਦਿਓ, ਜਿਹੜੀ ਗੰਗਾ ਤੇ ਇਸ਼ਨਾਨ ਕਰਨ ਚੱਲੇ ਹੋ, ਲੋਕ ਉੱਥੇ ਸੋਨਾ ਧਨ ਦੌਲਤ ਪਦਾਰਥ ਦਾਨ ਕਰਦੇ ਨੇ, ਮੇਰਾ ਇੱਕ ਧੇਲਾ ਗੰਗਾ ਨੂੰ ਭੇਂਟ ਕਰ ਦਿਓ, ਪਰ ਇੱਕ ਸ਼ਰਤ ਹੈ, ਇਹ ਮੇਰੀ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ, ਐਵੇਂ ਪਾਣੀ ਵਿੱਚ ਸੁੱਟ ਕੇ ਨਾ ਆ ਜਿਓ। ਗੰਗਾ ਨੂੰ ਕਿਹੋ ਜੇ ਉਹ ਪ੍ਰਗਟ ਹੋ ਕੇ ਲੈ ਲੈ ਤਾਂ ਦੇ ਦਿਓ, ਨਹੀਂ ਤੇ ਵਾਪਸ ਕਰ ਦਿਓ। ਧੇਲਾ ਤੇ ਪੰਡਤ ਨੇ ਲੈ ਲਿਆ, ਪਰ ਸੋਚੀਂ ਪੈ ਗਿਆ, ਲੋਕੀ ਸੋਨਾ ਗੰਗਾ ਵਿੱਚ ਸੁੱਟਦੇ ਨੇ, ਅੱਜ ਤੱਕ ਗੰਗਾ ਨੇ ਪ੍ਰਗਟ ਹੋ ਕੇ ਕਿਸੇ ਦਾ ਸੋਨਾ ਨਹੀਂ ਲਿਆ, ਇਹਦਾ ਇੱਕ ਧੇਲਾ ਕਿੱਥੋਂ ਲੈ ਲੈਣਾ? ਇਹਦਾ ਦਿੱਤਾ ਇੱਕ ਟਕਾ ਕਸੀਰਾ, ਉਹ ਗੰਗਾ ਕਿਵੇਂ ਲੈ ਲੈ? ਪਰ ਹੁਣ ਪੰਡਤ ਹੱਥ ਵਿੱਚ ਉਹ ਸਿੱਕਾ ਫੜ ਚੁੱਕਾ ਸੀ। ਉਸ ਕਸੀਰੇ ਨੂੰ ਪੰਡਤ ਨੇ ਕੋਲ ਰੱਖਿਆ ਹੋਇਆ ਕਟੋਰੇ ਵਿੱਚ ਗੰਗਾ ਦਾ ਜਲ ਛਿੱਟਾ ਦੇ ਕੇ ਸ਼ੁੱਧ ਕੀਤਾ, ਕਿਉਂਕਿ ਰਵਿਦਾਸ ਦੇ ਹੱਥੋਂ ਲਿਆ।
ਕਹਿੰਦੇ ਲਿਆ ਕਸੀਰਾ ਹੱਥ ਕੱਢ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਜਦੋਂ ਜਾ ਕੇ ਪੰਡਤ ਗਿਆ, ਉਹਨੇ ਸੰਗ ਮਿਲ ਕੇ ਇਸ਼ਨਾਨ ਪਾਨ ਕੀਤਾ, ਪੂਜਾ ਪਾਠ ਕੀਤਾ, ਪੁੰਨ ਦਾਨ ਕੀਤਾ। ਜਦੋਂ ਸਾਰੇ ਵਾਪਸ ਤੁਰਨ ਲੱਗੇ ਨਾ, ਤੇ ਉਹ ਪੰਡਤ ਨੂੰ ਚੇਤੇ ਆ ਗਿਆ, ਮਨਾ ਰਸਤੇ ਵਿੱਚ ਫਿਰ ਰਵਿਦਾਸ ਕੋਲੋਂ ਲੰਘਣਾ, ਉਹਨੇ ਪੁੱਛ ਲੈਣਾ, ਚੇਤਾ ਹੀ ਨਹੀਂ ਰਿਹਾ। ਉਹਦਾ ਦਿੱਤਾ ਕਸੀਰਾ ਇੱਕ ਟਕਾ ਗੰਗਾ ਨੂੰ ਸੌਂਪਣਾ ਸੀ। ਨਾਲ ਦੇ ਪੰਡਤਾਂ ਨੂੰ ਕਹਿੰਦਾ, ਤੁਸੀਂ ਚਲੋ, ਮੈਂ ਇੱਕ ਵਾਰ ਸੱਚਾ ਹੋ ਕੇ ਆਇਆ। ਪੰਡਤ ਵਾਪਸ ਗੰਗਾ ਦੇ ਕੰਢੇ ਆਉਂਦਾ, ਭਗਤ ਮਾਲ ਵਾਲਾ ਲਿਖਦਾ, ਉਹ ਪੁਕਾਰ ਕੇ ਕਾਹਲੀ ਕਾਹਲੀ ਕਹਿੰਦਾ, ਗੰਗਾ, ਇਹ ਗੰਗਾ ਮਈਆ, ਤੇਰਾ ਕੋਈ ਭਗਤ ਹੈ ਇੱਕ ਰਵਿਦਾਸ ਜੋੜੇ ਗੰਢਣ ਵਾਲਾ, ਉਹਨੇ ਇੱਕ ਕਸੀਰਾ ਘੱਲਿਆ ਆ, ਮੈਂ ਤੁਹਾਨੂੰ ਭੇਂਟ ਕਰਨਾ, ਲਓਗੇ ਤੇ ਠੀਕ ਹੈ, ਨਹੀਂ ਵਾਪਸ ਚੱਲਣਾ। ਇੰਨੇ ਨੂੰ ਬੜੀ ਅਚਰਜ ਖੇਡ ਵਾਪਰੀ। ਉਹ ਕੀ ਲੱਗਾ ਪੁਰਬ ਭੀਚ ਦਾ। ਕਹਿੰਦੇ ਨੇ ਅਚਰਜ ਇੱਕ ਖੇਡ ਵਾਪਰੀ ਕਿ ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪਿੱਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਬੜੀ ਹੈਰਾਨਗੀ ਹੋਈ ਜਦੋਂ ਗੰਗਾ ਵਿੱਚੋਂ ਕੋਈ ਪ੍ਰਗਟ ਹੋ ਕੇ ਕਹਿੰਦਾ, ਲਿਆ ਮੇਰੇ ਭਗਤ ਦੀ ਪ੍ਰੇਮ ਭੇਟ ਹੈ। ਰੱਬ ਨੂੰ ਪ੍ਰਗਟ ਹੋਣਾ ਪੈ ਗਿਆ ਪ੍ਰੇਮ ਅੱਗੇ। ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਜਦੋਂ ਪੰਡਤ ਤੋਂ ਉਹ ਕਸੀਰਾ, ਉਹ ਧੇਲਾ ਲਿਆ, ਇੱਕ ਟਕਾ ਲੈ ਕੇ, ਹੁਣ ਆਵਾਜ਼ ਆਈ, ਪੰਡਤ ਜੀ ਖਾਲੀ ਨਾ ਜਾਇਓ, ਮੇਰੇ ਭਗਤ ਲਈ ਪ੍ਰਸ਼ਾਦ, ਮੇਰੇ ਭਗਤ ਲਈ ਕੋਈ ਨਿਸ਼ਾਨੀ ਲੈ ਜਾਇਓ। ਕੀ ਦੇਣਾ? ਗੰਗਾ ਵਿੱਚੋਂ ਇੱਕ ਸੁਨਹਿਰੀ ਕੰਗਣ ਉਸ ਪੰਡਤ ਨੂੰ ਦੇ ਦਿੱਤਾ ਗਿਆ। ਜਦੋਂ ਉਹ ਪੰਡਤ ਨੇ ਹੱਥ ਵਿੱਚ ਕੰਗਣ ਲਿਆ, ਹੁਣ ਸੋਨਾ ਵੇਖ ਕੇ ਮਨ ਲੋਭੀ ਹੋ ਗਿਆ। ਮਨਾ ਇੰਨਾ ਕੀਮਤੀ ਹੀਰੇ ਜੜਤ ਕੰਗਣ ਰਵਿਦਾਸ ਨੂੰ ਕਿਵੇਂ ਦੇ ਦਾਂ? ਉਹਨੇ ਰਸਤਾ ਹੀ ਬਦਲ ਲਿਆ, ਦੂਜੇ ਰਸਤੇ ਹੋ ਗਿਆ। ਲੋਭ ਇੰਨੀ ਤਾਕਤਵਰ ਚੀਜ਼ ਹੈ, ਵੱਡੇ ਵੱਡੇ ਧਰਮੀ ਬੰਦਿਆਂ ਨੂੰ ਖਤਮ ਕਰ ਦਿੰਦਾ। ਪੰਡਤ ਦੇ ਅੰਦਰ ਲੋਭ ਆਇਆ, ਉਹਨੇ ਕੰਗਣ ਦਿੱਤਾ ਨਹੀਂ ਰਵਿਦਾਸ ਮਹਾਰਾਜ ਨੂੰ, ਸਿੱਧਾ ਲੈ ਗਿਆ ਘਰ। ਜਦੋਂ ਘਰ ਲੈ ਗਿਆ, ਕਹਿੰਦੇ ਨੇ ਉਹਨੇ ਆਪਣੇ ਘਰ ਵਾਲੀ ਨੂੰ, ਪੰਡਤਾਣੀ ਨੂੰ ਪਹਿਨਾ ਦਿੱਤਾ। ਹੁਣ ਸਾਧ ਸੰਗਤ, ਸੋਨਾ ਇਦਾਂ ਦੀ ਚੀਜ਼ ਹੈ, ਤੁਸੀਂ ਵੀ ਪਰਿਵਾਰਾਂ ਵਾਲੇ ਬੈਠੇ ਹੋ, ਜਦੋਂ ਕੋਈ ਸੋਨੇ ਦਾ ਗਹਿਣਾ ਬਣਾਓ, ਪਹਿਨਣ ਵਾਲੇ ਨੂੰ ਰਸ ਹੀ ਉਦੋਂ ਆਉਂਦਾ ਜਦੋਂ ਵੀਹਾਂ ਨੂੰ ਵਿਖਾਦਾ। ਲੋਕ ਤਾਂ ਗਹਿਣਾ ਵਿਖਾਉਣ ਲਈ ਘਰ ਨੂੰ ਅੱਗ ਲਾ ਲੈਂਦੇ ਨੇ। ਪੰਡਤਾਣੀ ਨੇ ਵੀਹਾਂ ਬੀਬੀਆਂ ਨੂੰ ਦਿਖਾ ਦਿੱਤਾ, ਆਂਢ ਗੁਆਂਢ ਵੇਖੋ ਨੀ ਕਿੰਨਾ ਸੋਹਣਾ ਕੰਗਣ ਹੈ। ਉਹ ਰੌਲਾ ਪੈਂਦਿਆਂ ਪੂਰੀ ਬਸਤੀ ਵਿੱਚ ਪੈ ਗਿਆ। ਗੱਲ ਉੱਡਦਿਆਂ ਉੱਡਦਿਆਂ ਥੋੜੇ ਦਿਨਾਂ ਵਿੱਚ, ਕਿਉਂਕਿ ਸਾਧ ਸੰਗਤ ਇਹ ਚੀਜ਼ਾਂ ਛੁਪੀਆਂ ਥੋੜੀ ਰਹਿੰਦੀਆਂ, ਉਹ ਰਾਜੇ ਤੱਕ ਕਹਾਣੀ ਪਹੁੰਚ ਗਈ। ਜਿਹੜੀਆਂ ਮਾਈਆਂ ਰਾਣੀ ਦੇ ਮਹਿਲ ਵਿੱਚ ਕੰਮ ਕਰਦੀਆਂ, ਉਹਨੇ ਰਾਣੀ ਨੂੰ ਦੱਸਿਆ, ਮਹਾਰਾਣੀ ਤੇਰੇ ਕੋਲ ਕਾਹਦਾ ਸੋਨਾ ਹੈ? ਸੋਨੇ ਦਾ ਕੰਗਣ ਤਾਂ ਪੰਡਤਾਣੀ ਕੋਲ ਵੇਖਿਆ, ਇੰਨਾ ਚਮਕਦਾ, ਇੰਨੀ ਸੋਹਣੀ ਘੜਤ, ਇੰਨੇ ਸੋਹਣੇ ਹੀਰੇ ਜੜੇ ਨੇ। ਰਾਣੀ ਨੇ ਰਾਜੇ ਨੂੰ ਕਿਹਾ, ਜੀ ਫਲਾਨੇ ਪੰਡਤ ਦੇ ਘਰ ਵਾਲੀ ਕੋਲ ਕੰਗਣ ਹੈ, ਮੰਗਾ ਕੇ ਦਿਓ। ਉਹਨੇ ਉਸੇ ਵਕਤ ਸੱਦ ਲਿਆ। ਜਦੋਂ ਪੰਡਤ ਤੇ ਪੰਡਤਾਣੀ ਨੂੰ ਲਿਆਂਦਾ, ਉਹ ਕੰਗਣ ਲੈ ਲਿਆ। ਰਾਣੀ ਨੂੰ ਇੰਨਾ ਪਸੰਦ ਆਇਆ, ਕਹਿੰਦੇ ਨੇ ਮਹਾਰਾਣੀ ਨੇ ਪਹਿਨ ਲਿਆ। ਹੁਣ ਉਹਦੇ ਅੰਦਰ ਇੱਛਾ ਜਾਗੀ, ਰਾਜੇ ਨੂੰ ਕਹਿੰਦੀ ਹੈ, ਜੀ ਇੱਕ ਹੱਥ ਵਿੱਚ ਪਾਇਆ ਚੰਗਾ ਨਹੀਂ ਲੱਗਦਾ, ਐਦਾਂ ਦਾ ਹੋਰ ਬਣਾ ਕੇ ਦਿਓ। ਰਾਜੇ ਨੇ ਕਿਹਾ, ਪੰਡਤ ਜਿੰਨਾ ਮਰਜ਼ੀ ਪੈਸਾ ਲੱਗ ਜਾਏ, ਤੂੰ ਇਹੋ ਜਿਹਾ ਕੰਗਣ ਹੋਰ ਬਣਾ ਕੇ ਦੇ, ਜੇ ਕਿਸੇ ਸੁਨਿਆਰ ਕੋਲੋਂ ਕਢਾਇਆ ਹੋਵੇ ਤੇ ਬਣਵਾ ਕੇ ਦਵੇ। ਹੁਣ ਉਹ ਆਪਣੇ ਕੀਤੇ ਕਰਮ ਵਿੱਚ ਫਸ ਗਿਆ। ਲੋਭ ਸਾਧ ਸੰਗਤ ਉਹ ਚੀਜ਼ ਹੈ ਜਿਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਜਦੋਂ ਗੁੜ ਬਹਿ ਜਾਏ ਉਹਦੇ ਉੱਤੇ ਮੱਖੀ ਬਹਿ ਜਾਵੇ ਤੇ ਉਹ ਮੱਖੀ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਲੋਭ ਵਿੱਚ ਫਸਿਆ ਬੰਦਾ, ਲੋਭ ਹੀ ਉਹਦੀ ਮੌਤ ਦਾ ਕਾਰਨ ਬਣਦਾ ਹੈ, ਲੋਭ ਹੀ ਉਸ ਬੰਦੇ ਨੂੰ ਮਾਰ ਦਿੰਦਾ ਹੈ। ਲੋਭ ਬੜਾ ਭਿਆਨਕ ਹੈ। ਸਾਧ ਸੰਗਤ, ਤਿੰਨ ਚੋਰਾਂ ਨੇ ਰਲ ਕੇ ਚੋਰੀ ਕੀਤੀ। ਚੋਰੀ ਦਾ ਪੈਸਾ ਬੜਾ ਲੁੱਟਿਆ ਗਿਆ, ਬੜੇ ਖੁਸ਼ ਹੋਏ, ਪੂਰੀ ਰਾਤ ਲੱਗ ਗਈ ਉਹਨਾਂ ਨੂੰ ਚੋਰੀ 'ਚ। ਤੇ ਜਦੋਂ ਸਵੇਰ ਹੋਈ ਨਾ, ਕਹਿੰਦੇ ਸਾਧ ਸੰਗਤ, ਉਹ ਪੰਡਤ ਨੂੰ ਲੋਭ ਆ ਗਿਆ, ਲੈ ਗਿਆ ਕੰਗਣ, ਰਾਜੇ ਨੇ ਪਕੜ ਲਿਆ, ਐਦਾਂ ਦਾ ਹੋਰ ਬਣਾ ਕੇ ਦੇ। ਹੁਣ ਚਿੰਤਾ 'ਚ ਪੈ ਗਿਆ, ਕਿਸੇ ਸੁਨਿਆਰ ਤੋਂ ਬਣਾਇਆ ਹੋਵੇ ਤੇ ਬਣਵਾਵਾਂ। ਚਿੰਤਾ ਵਿੱਚ ਫਸਿਆ ਸੋਚਦਾ, ਰਾਜੇ ਨੇ ਦੋ ਦਿਨ ਦਾ ਵਕਤ ਦਿੱਤਾ। ਅਖੀਰ ਇੱਕੋ ਹੀ ਰਸਤਾ ਸੀ, ਇਹ ਤੋਂ ਪਹਿਲਾਂ ਕਿ ਰਾਜਾ ਮੈਨੂੰ ਕਾਲ ਕੋਠੜੀ ਦੀ ਸਜ਼ਾ ਦਵੇ, ਜਾ ਕੇ ਸਾਧ ਸੰਗਤ ਤੋਂ ਪੰਡਤ ਰਵਿਦਾਸ ਦੇ ਪੈਰੀਂ ਪੈ ਗਿਆ। ਹੱਥ ਜੋੜ ਕੇ ਕਹਿੰਦਾ, ਰਵਿਦਾਸ ਜੀ ਆਪਣੇ ਹੱਥ ਦਾ ਇੱਕ ਕਸੀਰਾ, ਇੱਕ ਟਕਾ ਹੋਰ ਦਿਓ, ਮੈਂ ਗੰਗਾ ਤੇ ਜਾਣਾ, ਮੈਂ ਆਹ ਕੁਝ ਲੋਭ ਕੀਤਾ, ਜਿਹੜਾ ਕੰਗਣ ਮਿਲਿਆ ਮੈਂ ਆਪਣੇ ਲੋਭ ਵਿੱਚ ਫਸ ਗਿਆ, ਇੱਕ ਪੈਸਾ ਦਿਓ, ਮੈਂ ਗੰਗਾ ਤੇ ਜਾ ਕੇ ਦਵਾਂ ਤੇ ਉੱਥੋਂ ਇੱਕ ਕੜਾ ਹੋਰ ਲੈ ਕੇ ਆਵਾਂ। ਰਵਿਦਾਸ ਹੱਸ ਪਏ, ਮੁਸਕਰਾ ਕੇ ਕਹਿੰਦੇ ਨੇ, ਪੰਡਤ ਜੀ ਹੁਣ ਗੰਗਾ ਤੇ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਆਪਣਾ ਅਪਰਾਧ ਮੰਨ ਲਿਆ, ਤੁਸੀਂ ਆਪਣੀ ਗਲਤੀ ਮੰਨ ਲਈ, ਤੁਸੀਂ ਆਪਣਾ ਪਾਪ ਮੰਨ ਲਿਆ ਕਿ ਮੇਰੇ ਤੋਂ ਭੁੱਲ ਹੋਈ ਹੈ, ਹੁਣ ਗੰਗਾ ਤੇ ਜਾਣ ਦੀ ਜ਼ਰੂਰਤ ਨਹੀਂ, ਇੱਥੇ ਹੀ ਪਾਪ ਬਖਸ਼ਿਆ ਜਾਏਗਾ। ਜਿਹੜੀ ਗੰਗਾ ਤੇ ਜਾ ਕੇ ਕੜਾ ਸੋਨੇ ਦਾ ਲਿਆਉਣਾ, ਕੰਗਣ ਲੈਣ ਲਈ ਗੰਗਾ ਤੇ ਜਾਣ ਦੀ ਲੋੜ ਨਹੀਂ। ਪੰਡਤ ਜੀ ਗੰਗਾ ਹੀ ਇੱਥੇ ਬੁਲਾ ਲੈਂਦੇ ਆ। ਇੱਕ ਵਾਰ ਆਖੋ ਸਤਨਾਮ ਸ੍ਰੀ। ਇਹਨੂੰ ਗੁਰਮਤ ਦੇ ਅੰਦਰ ਕਿਹਾ, ਤੀਰਥ ਵੱਡਾ ਕਿ ਹਰ ਕਾ ਦਾਸ।
ਤੀਰਥ ਵੱਡਾ ਹੈ ਕਿ ਰੱਬ ਦਾ ਦਾਸ ਵੱਡਾ ਹੈ? ਤੀਰਥ ਵੱਡਾ ਨਹੀਂ, ਰੱਬ ਦਾ ਦਾਸ ਵੱਡਾ ਹੈ। ਜਿੱਥੇ ਰੱਬ ਦਾ ਦਾਸ ਬਹਿ ਜਾਏ, ਤੀਰਥ ਉੱਥੇ ਚੱਲ ਕੇ ਆ ਜਾਂਦੇ ਨੇ। ਰਵਿਦਾਸ ਜੀ ਕਹਿੰਦੇ ਜ਼ਰੂਰਤ ਨਹੀਂ ਗੰਗਾ ਤੇ ਜਾਣ ਦੀ, ਕਿਉਂਕਿ ਤੂੰ ਹੁਣ ਮੰਨ ਲਿਆ। ਕੋਈ ਬੰਦਾ ਆਪਣੀ ਗਲਤੀ ਮੰਨ ਲੈ ਨਾ, ਉਹਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ। ਕੋਈ ਆਪਣਾ ਕੀਤਾ ਪਾਪ ਮੰਨ ਲੈ, ਉਹਨੂੰ ਪਾਪ ਧੋਣ ਲਈ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਰਵਿਦਾਸ ਜੀ ਨੇ ਕਿਹਾ, ਜਿਹੜੇ ਮਿੱਟੀ ਦੇ ਭਾਂਡੇ ਵਿੱਚ ਟੁੱਟੇ ਜੋੜਿਆਂ ਦੇ ਛਿੱਪਰ ਭਿੰਤੇ ਹੋਏ ਨੇ, ਲਓ ਪੰਡਤ ਜੀ ਹੁਣ ਪਛਾਣ ਕੇ ਇੱਕੋ ਹੀ ਕੰਗਣ ਚੁੱਕਿਓ, ਦੂਜੇ ਨੂੰ ਹੱਥ ਨਾ ਲਾਇਓ। ਗੰਗਾ ਵਗਦੀ ਉਹਦੇ ਵਿੱਚ ਦਿਖਾ ਦਿੱਤੀ, ਇਹ ਕੋਈ ਅਤ ਕਥਨੀ ਨਹੀਂ, ਕਿਉਂਕਿ ਤੀਰਥ ਵੱਡਾ ਕਿ ਹਰ ਕਾ ਦਾਸ, ਰੱਬ ਦਾ ਦਾਸ ਵੱਡਾ, ਉਹ ਜਿੱਥੇ ਬਹਿ ਜਾਏ ਤੀਰਥ ਉੱਥੇ ਚੱਲ ਕੇ ਆ ਜਾਂਦਾ। ਗੰਗਾ ਜਮਨਾ ਸਰਸਵਤੀ ਗੋਦਾਵਰੀ ਸਰਸਵਤੀ ਤੇ ਲੋਚੈ ਧੂੜ ਸਾਧੂ ਕੀ ਤਾਈ, ਇਹ ਤੇ ਤੀਰਥ ਸਾਧੂਆਂ ਦੀ ਚਰਨ ਧੂੜ ਮੰਗਦੇ ਨੇ। ਜਦੋਂ ਪੰਡਤ ਨੂੰ ਉੱਥੋਂ ਕੰਗਣ ਦਿੱਤਾ ਨਾ, ਫਿਰ ਸਾਧ ਸੰਗਤ ਰਾਜੇ ਤੱਕ ਖਬਰ ਪਹੁੰਚ ਗਈ। ਪੰਡਤ ਨੇ ਰੋ ਕੇ ਕਿਹਾ, ਬਾਦਸ਼ਾਹ ਸਲਾਮਤ, ਇਹ ਕੰਗਣ ਮੈਂ ਕਿਸੇ ਸੁਨਿਆਰ ਤੋਂ ਨਹੀਂ ਬਣਾਇਆ, ਇਹ ਰਵਿਦਾਸ ਦੇ ਟੁੱਟੇ ਜੋੜਿਆਂ ਦੇ ਉਸ ਭਾਂਡੇ ਚੋਂ ਲਿਆਂਦਾ। ਜਦੋਂ ਪੂਰੀ ਗੱਲ ਦੱਸੀ, ਰਾਜਾ ਤੇ ਉਹਦੀ ਮਹਾਰਾਣੀ ਸਾਧ ਸੰਗਤ ਰਵਿਦਾਸ ਕੋਲ ਆਏ, ਨਮਸਕਾਰ ਕਰਕੇ ਕਹਿੰਦੇ ਨੇ, ਸਾਨੂੰ ਭੇਤ ਹੀ ਨਾ ਲੱਗਾ, ਸਾਡੀ ਕਾਂਸ਼ੀ ਬਨਾਰਸ ਵਿੱਚ ਵੀ ਕੋਈ ਰੱਬ ਰਹਿੰਦਾ। ਹਾਥੀ ਤੇ ਬਿਠਾਇਆ, ਪਾਲਕੀ ਤੇ ਸਜਾਇਆ। ਜੈ ਜੈਕਾਰ ਜਦੋਂ ਰਾਜੇ ਨੇ ਕੀਤੀ, ਹੁਣ ਰਵਿਦਾਸ ਮਹਾਰਾਜ ਹੰਕਾਰ ਵਿੱਚ ਹਉਮੈ ਚ ਨਹੀਂ ਆਏ। ਰਾਜੇ ਨੇ ਕਿਹਾ ਚੌਰ ਚਲਾਓ ਰਵਿਦਾਸ ਤੇ। ਉਦੋਂ ਰਵਿਦਾਸ ਜੀ ਪਤਾ ਕੀ ਕਹਿੰਦੇ? ਹੰਕਾਰ ਨਹੀਂ, ਹਉਮੈ ਨਹੀਂ, ਸਾਨੂੰ ਸਿਖਾਇਆ ਜਦੋਂ ਤੁਹਾਨੂੰ ਦੁਨੀਆ ਵਿੱਚ ਕਦੇ ਮਾਣ ਮਿਲੇ, ਜਿਹਨੇ ਵਡਿਆਈ ਦਿੱਤੀ ਉਹਦਾ ਸ਼ੁਕਰਾਨਾ ਕਰੋ। ਪ੍ਰੇਮ ਵਿੱਚ ਭਿੱਜ ਕੇ ਕਹਿੰਦੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਰੱਬਾ ਤੇਰੇ ਤੋਂ ਬਗੈਰ ਇੰਨਾ ਮਾਣ ਕੌਣ ਦੇ ਸਕਦਾ? ਜਿਹੜਾ ਪੰਡਤ ਤੇ ਰਾਜਾ ਬਾਦਸ਼ਾਹ ਮੱਥਾ ਟੇਕਦੇ ਨੇ, ਇਹ ਤੇ ਦਸ ਫੁੱਟ ਦੂਰ ਖਲੋ ਕੇ ਜੋੜਾ ਸੁੱਟ ਰਿਹਾ ਸੀ, ਜੋੜਾ ਗੰਢ ਦੇ। ਇਹਨੇ ਤੇ ਮੇਰੇ ਹੱਥ ਦਾ ਕਸੀਰਾ ਸਿੱਕਾ ਲੈ ਕੇ ਉਹਨੂੰ ਗੰਗਾ ਦੇ ਜਲ ਦਾ ਛੱਟਾ ਦਿੱਤਾ, ਪਿੱਟਿਆ ਨਾ ਜਾਵਾਂ। ਅੱਜ ਕਿਹਨੇ ਹਾਥੀ ਤੇ ਬਿਠਾਇਆ? ਅੱਜ ਕੌਣ ਚੌਰ ਚਲਾਉਂਦਾ? ਅੱਜ ਕੌਣ ਫੁੱਲਾਂ ਦੀ ਵਰਖਾ ਕਰ ਰਿਹਾ? ਉਹ ਅਕਾਲ ਪੁਰਖ ਰੱਬ ਕਰਦਾ ਤੇ ਹੁੰਦੀ ਹੈ। ਪ੍ਰੇਮ ਵਿੱਚ ਭਿੱਜ ਕੇ ਕਹਿੰਦੇ, ਐਸੀ ਲਾਲ ਪੜੋ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੋਸਈਆਂ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਡਰੇ, ਨੀਚੇ ਊਚ ਕਰੇ, ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਇਹ ਉਹਦੀ ਵਡਿਆਈ ਹੈ। ਸਾਧ ਸੰਗਤ ਫਿਰ ਉਹਦੇ ਪਿਆਰ ਵਿੱਚ ਭਿੱਜ ਕੇ ਕਹਿੰਦੇ ਨੇ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ। ਗੱਜ ਕੇ ਪੜਿਆ ਕਰੋ, ਬਹੁਤ ਜਨਮ ਬਿਛਰੇ ਥੇ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ। ਫਿਰ ਉਹ ਰੱਬ ਦੇ ਪਿਆਰ ਵਿੱਚ ਸਾਧ ਸੰਗਤ ਜਦੋਂ ਆ ਪੂਰੀ ਕਹਾਣੀ ਵਰਤੀ ਨਾ, ਕੰਸ਼ੀ ਬਨਾਰਸ ਦੀਨਪੁਰ ਤੱਕ ਰੌਲਾ ਪੈ ਗਿਆ ਕਿ ਕਿਸੇ ਰਵਿਦਾਸ ਨੂੰ ਹਾਥੀ ਤੇ ਬਿਠਾ ਕੇ ਪਰਕਰਮਾ ਕੀਤੀ ਰਾਜੇ ਨੇ। ਇਹ ਖਬਰ ਸਾਧ ਸੰਗਤ ਪਹੁੰਚਦਿਆਂ ਪਹੁੰਚਦਿਆਂ ਚਿਤੌੜਗੜ੍ਹ ਰਿਆਸਤ ਤੱਕ ਪਹੁੰਚ ਗਈ। ਉਹ ਚਿਤੌੜਗੜ੍ਹ ਰਿਆਸਤ ਜਿਹੜੀ ਰਾਜਸਥਾਨ ਵਿੱਚ ਸੀ, ਉੱਥੋਂ ਦਾ ਰਾਜਾ ਦਰਸ਼ਨ ਕਰਨ ਆਇਆ। ਜਦੋਂ ਰਾਜਾ ਦਰਸ਼ਨ ਕਰਨ ਆਇਆ ਨਾ, ਰਾਜੇ ਨੇ ਆ ਕੇ ਨਮਸਕਾਰ ਕੀਤੀ, ਪਰ ਰਸਤੇ ਵਿੱਚ ਸੋਚਦਾ ਆਉਂਦਾ, ਜਿਹੜੇ ਰਵਿਦਾਸ ਦੇ ਚੇਲੇ ਰਾਜਾ ਹੋਵੇ ਤੇ ਰਾਣੀਆਂ ਉਹਦੇ ਚੇਲੇ ਹੋਣ, ਉਹਦਾ ਤਾਂ ਮੰਦਰ ਬਹੁਤ ਵੱਡਾ ਹੋਣਾ। ਪਰ ਜਦੋਂ ਆ ਕੇ ਵੇਖਿਆ ਉਹੀ ਛੰਨ, ਉਹੀਓ ਕੁੱਲੀ, ਉਹੀਓ ਜੋੜੇ ਗੰਢਣ ਵਾਲੇ ਔਜ਼ਾਰ, ਤੇ ਬੜਾ ਹੈਰਾਨ ਹੋ ਗਿਆ। ਰਾਜੇ ਚੇਲੇ ਹੋਣ ਤੇ ਰਹਿੰਦੇ ਛੰਨ ਵਿੱਚ ਹੋਣ। ਸਾਧ ਸੰਗਤ, ਕਿਉਂਕਿ ਜਿਹਦੇ ਚੇਲੇ ਰਾਜੇ ਹੋ ਜਾਣ ਉਹਨਾਂ ਦੇ ਮੰਦਰ ਪੱਕੇ ਹੋ ਜਾਂਦੇ ਨੇ। ਪਰ ਰਵਿਦਾਸ ਮਹਾਰਾਜ ਦੀ ਉਹੀਓ ਛੰਨ ਤੇ ਉਹੀਓ ਕੰਮ। ਆ ਕੇ ਰਾਜੇ ਨੇ ਨਮਸਕਾਰ ਕੀਤੀ। ਮਨ ਵਿੱਚ ਕਈ ਸਵਾਲ। ਰਵਿਦਾਸ ਜੀਆਂ ਨੇ ਨੇਤਰ ਖੋਲੇ, ਪਿਆਰ ਨਾਲ ਪੁੱਛਿਆ, ਆਓ ਰਾਜਨ ਜੀ ਆਇਆਂ ਨੂੰ, ਦੱਸੋ ਕਿਵੇਂ ਆਏ ਹੋ? ਤੇ ਚਿਤੌੜਗੜ੍ਹ ਦਾ ਰਾਜਾ ਪੀਪਾ ਬੋਲਿਆ, ਕਹਿੰਦਾ ਜੀ ਮੈਨੂੰ ਵੀ ਰੱਬ ਨਾਲ ਮਿਲਾ ਦਿਓ, ਮੈਂ ਰੱਬ ਨਾਲ ਮਿਲਣ ਦੀ ਇੱਛਾ ਰੱਖਦਾ, ਮੈਨੂੰ ਰੱਬ ਨਾਲ ਮਿਲਾਓ। ਸੁਣਿਆ ਤੁਸੀਂ ਰੱਬ ਨਾਲ ਮਿਲੇ ਹੋ, ਸੁਣਿਆ ਤੁਹਾਡੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ, ਰਵਿਦਾਸ ਜੀ ਮੈਨੂੰ ਵੀ ਰੱਬ ਨਾਲ ਮਿਲਾ ਦਿਓ। ਤੇ ਅੱਗੋਂ ਰਵਿਦਾਸ ਜੀ ਨੇ ਕਿਹਾ, ਰਾਜਨ ਹੁਣੇ ਮਿਲਣਾ? ਬੜਾ ਹੈਰਾਨ ਹੋਇਆ, ਰੱਬ ਇੰਨਾ ਨੇੜੇ ਵੀ ਹੋ ਸਕਦਾ? ਕਿਸੇ ਨੂੰ ਕਹੀਏ ਹੁਣੇ ਹੀ ਮਿਲਣਾ, ਇਹਦਾ ਮਤਲਬ ਕੋਲੇ ਹੀ ਹੈ। ਭਗਤ ਰਵਿਦਾਸ ਜੀ ਬੋਲੇ, ਹੁਣੇ ਹੀ ਮਿਲਣਾ? ਰਾਜਾ ਬੜਾ ਸੋਚੀ ਪੈ ਗਿਆ, ਹੈਰਾਨ ਹੋ ਕੇ ਕਹਿੰਦਾ ਜੀ ਹੁਣੇ ਮਿਲਾ ਸਕਦੇ ਹੋ? ਕਹਿਣ ਲੱਗੇ ਬਿਲਕੁਲ ਰਾਜਨ, ਹੁਣੇ ਹੀ ਰੱਬ ਨੂੰ ਮਿਲਣਾ, ਕਿਉਂਕਿ ਕਹੋ ਰਵਿਦਾਸ ਹਾਥ ਪੈ ਨੀਰੇ ਸਜੇ ਹੋਏ ਸੋਈ। ਰੱਬ ਤਾਂ ਹੱਥ ਨਾਲੋਂ ਵੀ ਨੇੜੇ ਹੈ। ਕਹਿੰਦੇ ਹੁਣੇ ਹੀ ਮਿਲਣਾ। ਰਾਜਾ ਹੈਰਾਨ ਹੋ ਕੇ ਕਹਿੰਦਾ ਮਿਲਾ ਸਕਦੇ ਹੋ? ਕਹਿਣ ਲੱਗੇ ਬਿਲਕੁਲ। ਤੇ ਹੱਥ ਜੋੜ ਕਹਿੰਦਾ ਜੀ ਮਿਲਾ ਦਿਓ। ਰਵਿਦਾਸ ਜੀ ਕਹਿੰਦੇ ਲਿਆਓ ਫਿਰ ਦੋਵੇਂ ਹੱਥ ਕਰੋ, ਪਹਿਲਾਂ ਤੁਹਾਨੂੰ ਪ੍ਰਸ਼ਾਦ ਛਕਾਈਏ, ਪਹਿਲਾਂ ਤੁਹਾਨੂੰ ਕੋਈ ਦਾਤ ਦਈਏ, ਹੁਣੇ ਮਿਲਾ ਦੇਣੇ। ਜਦੋਂ ਰਾਜੇ ਨੇ ਦੋਵੇਂ ਬੁੱਕਾਂ ਇਸ ਤਰ੍ਹਾਂ ਕੀਤੀਆਂ, ਜਿਹੜੇ ਉਸ ਮਿੱਟੀ ਦੇ ਭਾਂਡੇ ਵਿੱਚ ਟੁੱਟੇ ਜੋੜਿਆਂ ਦੀਆਂ ਛਿੱਪਰਾਂ ਸੀ ਨਾ, ਚੁਲਾ ਭਰ ਕੇ ਰਵਿਦਾਸ ਜੀ ਨੇ ਕਿਹਾ ਪਹਿਲਾਂ ਛਕੋ ਰਾਜਨ, ਫਿਰ ਮਿਲਾਉਂਦੇ।
ਹੁਣ ਘਿਰਨਾ ਪੈਦਾ ਹੋ ਗਈ, ਗੰਦਾ ਪਾਣੀ ਪਿਲਾਉਣ ਲੱਗਾ। ਰਾਜੇ ਦੇ ਮਨ ਚ ਆਇਆ, ਮੈਂ ਕਿੱਥੇ ਫਸ ਗਿਆ, ਉਹ ਰੱਬ ਨੂੰ ਮਿਲਣੇ ਤੇ ਗੰਦਾ ਪਾਣੀ ਪਿਲਾਉਣ ਲੱਗਾ। ਹੁਣ ਮਨ ਵਿੱਚ ਘਿਰਨਾ ਆਈ। ਬਸ ਉਹ ਸਾਧ ਸੰਗਤ ਯਕ ਲਗਤ ਪਲ ਦੋ ਪਲ ਦੀ ਖੇਡ ਹੁੰਦੀ ਹੈ, ਰੱਬ ਕੋਈ ਦੂਰ ਨਹੀਂ। ਕਹੁ ਰਵਿਦਾਸ ਹੱਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਇਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਟੁੱਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਅੱਧੇ ਦਮ ਵਿੱਚ ਰੱਬ ਹਾਜ਼ਰ ਹੈ, ਕੋਈ ਮੰਨ ਲੈ ਅੰਦਰੋਂ। ਸਾਧ ਸੰਗਤ ਜਦੋਂ ਚੁਲਾ ਭਰ ਕੇ ਕਹਿੰਦਾ ਛਕੋ, ਬਸ ਘਿਰਨਾ ਆ ਗਈ, ਗੰਦਾ ਪਾਣੀ ਆਪਣੇ ਹੱਥ ਵਿੱਚ ਪਵਾ ਤੇ ਲਿਆ ਬੁੱਕ ਵਿੱਚ, ਮੂੰਹ ਤੱਕ ਲਿਜਾਂਦਿਆਂ ਲਿਜਾਂਦਿਆਂ ਡੋਲ੍ਹ ਲਿਆ, ਕੁਝ ਨਾ ਪੀਤਾ। ਰਵਿਦਾਸ ਜੀ ਬਿਲਕੁਲ ਖਾਮੋਸ਼ ਹੋ ਗਏ। ਰਾਜਾ ਉੱਠ ਕੇ ਟੁਰ ਗਿਆ। ਰਸਤੇ ਵਿੱਚ ਗੱਲਾਂ ਕਰਦਾ ਬਚ ਗਏ, ਗੰਦਾ ਹੀ ਪਾਣੀ ਪਿਲਾਉਣ ਲੱਗਾ ਸੀ ਗੰਦੇ ਜੋੜਿਆਂ ਵਾਲਾ, ਇਹ ਵੀ ਕੋਈ ਰੱਬ ਨੂੰ ਮਿਲਣ ਦਾ ਤਰੀਕਾ? ਚਲਾ ਗਿਆ ਚਿਤੌੜਗੜ੍ਹ ਰਿਆਸਤ ਵਾਪਸ। ਜਾਂਦਿਆਂ ਆਪਣੀ ਰਾਜਿਆਂ ਵਾਲੀ ਪੁਸ਼ਾਕ ਉਤਾਰੀ, ਉਤਾਰ ਕੇ ਸੁੱਟ ਕੇ ਕਹਿੰਦਾ ਇਹ ਧੋਬੀ ਨੂੰ ਦਾਨ ਕਰ ਦਿਓ। ਉਹਦੇ ਉੱਤੇ ਸਾਧ ਸੰਗਤ ਟੁੱਟੇ ਜੋੜਿਆਂ ਦਾ, ਤੁਸੀਂ ਵੀ ਵੇਖੋਗੇ ਚਮੜੇ ਦਾ ਪਾਣੀ ਹੋਵੇ ਉਹਦੇ ਦਾਗ ਪੈ ਜਾਂਦੇ ਕੱਪੜੇ ਤੇ, ਦਾਗੀ ਹੋ ਗਏ ਉਹ ਕੱਪੜੇ, ਚੌ ਲੱਗ ਗਏ, ਧੋਬੀ ਨੂੰ ਦੇ ਦਿਓ। ਲੈ ਗਿਆ ਧੋਬੀ ਘਰ, ਘਰ ਵਾਲੀ ਨੂੰ ਕਹਿੰਦਾ ਭਾਗਵਾਨੇ ਆਹ ਪੁਸ਼ਾਕ ਚੰਗੀ ਤਰ੍ਹਾਂ ਧੋ ਕੇ ਰੱਖੀ। ਕਿਉਂ ਸੁਆਮੀ? ਕਹਿੰਦਾ ਰਾਜੇ ਨੇ ਆਪਾਂ ਨੂੰ ਦੇ ਦਿੱਤੀ, ਕਿਤੇ ਵਿਆਹ ਸ਼ਾਦੀ ਤੇ ਪਾਇਆ ਕਰਾਂਗੇ, ਰਾਜਿਆਂ ਵਾਲੇ ਕੱਪੜੇ ਨੇ। ਧੋਬੀ ਦੇ ਘਰ ਵਾਲੀ ਧੋਬਣ ਨੇ ਧੋਂਦਿਆਂ ਐਸਾ ਉਹਦੇ ਵਿੱਚੋਂ ਖੁਸ਼ਬੂ ਸੁਗੰਧੀ ਆਈ, ਜਦੋਂ ਉਹਨੂੰ ਧੋਂਦਿਆਂ ਸਾਫ਼ ਕਰਦਿਆਂ ਮਨ 'ਚ ਭਾਵਨਾ ਜਾਗੀ। ਸਾਰੀ ਗੱਲ ਧੋਬੀ ਨੇ ਦੱਸੀ। ਬਨਾਰਸ ਕੰਸ਼ੀ ਗਏ ਸੀ ਕਿਸੇ ਰਵਿਦਾਸ ਦੇ ਕੋਲ, ਆਹ ਕਹਾਣੀ ਵਾਪਰੀ ਹੈ। ਕਹਿੰਦੇ ਨੇ ਉਹ ਚੌ ਲੱਥਣ ਨਾ, ਧੋਂਦਿਆਂ ਧੋਂਦਿਆਂ ਉਹ ਜਲ ਦੇ ਦੋ ਘੁੱਟ ਇੱਕ ਬਾਂਹ ਤੋਂ ਚੂਸ ਕੇ ਜਿਵੇਂ ਹੀ ਉਹ ਧੋਬਣ ਨੇ ਆਪਣੀ ਰਸਨਾ ਤੇ ਚਖੇ, ਬਸ ਉਹ ਦੋ ਘੁੱਟ ਛਕਦਿਆਂ ਸਾਰ ਉਸ ਤੋਂ ਬਾਅਦ ਉਹਦੀ ਸੁਰਤ ਰੱਬ ਨਾਲ ਜੁੜਨ ਲੱਗ ਪਈ, ਉਹਨੂੰ ਬ੍ਰਹਮ ਦਾ ਗਿਆਨ ਹੋ ਗਿਆ। ਚਿਤੌੜਗੜ੍ਹ ਵਿੱਚ ਚੌਂ ਦਿਨਾਂ ਵਿੱਚ ਰੌਲਾ ਪੈ ਗਿਆ, ਧੋਬੀ ਦੇ ਘਰ ਵਾਲੀ ਨੂੰ ਰੱਬ ਦਾ ਗਿਆਨ ਹੈ, ਧੋਬੀ ਦੇ ਘਰ ਵਾਲੀ ਜੋ ਕਹਦੇ ਉਹ ਸੱਚ ਹੁੰਦਾ ਹੈ, ਧੋਬੀ ਦੇ ਘਰ ਵਾਲੀ ਭਵਿੱਖ ਵੀ ਦੱਸ ਦਿੰਦੀ ਹੈ, ਧੋਬੀ ਦੇ ਘਰ ਵਾਲੀ ਤੋਂ ਜੋ ਰਸਨਾ ਤੋਂ ਨਿਕਲੇ ਉਹ ਧੋਬਣ ਦਾ ਕਿਹਾ ਬੋਲ ਸੱਚ ਹੋ ਜਾਂਦਾ ਹੈ। ਰੌਲਾ ਪੈ ਗਿਆ, ਰਾਜੇ ਨੂੰ ਖਬਰ ਮਿਲੀ। ਕਹਿੰਦੇ ਰਾਜਾ ਆਇਆ, ਉਹਨੇ ਪੁੱਛਿਆ ਹੱਥ ਜੋੜ ਕੇ ਧੋਬਣ ਨੂੰ, ਤੂੰ ਕਿਹੜਾ ਗੁਰੂ ਧਾਰਨ ਕੀਤਾ ਹੈ, ਤੈਨੂੰ ਇੰਨਾ ਬ੍ਰਹਮ ਦਾ ਗਿਆਨ ਕਿਵੇਂ? ਬ੍ਰਹਮ ਦੇ ਗਿਆਨ 'ਚ ਭਿੱਜੀ ਧੋਬਣ ਨੇ ਜਵਾਬ ਦਿੱਤਾ, ਬਾਦਸ਼ਾਹ ਇਹ ਕਿਰਪਾ ਅਸਲ ਵਿੱਚ ਤੇਰੇ ਤੇ ਹੋਣੀ ਸੀ, ਤੂੰ ਕਿਰਪਾ ਗਵਾ ਬੈਠਾ, ਉਹ ਕਿਰਪਾ ਮੇਰੇ ਭਾਗ ਜਾਗੇ ਨੇ ਮੈਨੂੰ ਮਿਲ ਗਈ ਹੈ। ਜਿਹੜੀ ਪੁਸ਼ਾਕ ਤੇਰੀ ਉਹ ਤੂੰ ਮਨ ਵਿੱਚ ਸੋਚਿਆ ਗੰਦਾ ਪਾਣੀ ਹੈ, ਉਹ ਗੰਦਾ ਪਾਣੀ ਨਹੀਂ ਸੀ, ਤੇਰੇ ਜਨਮਾਂ ਜਨਮਾਂ ਦੀ ਮੈਲ ਉਦਣ ਧੋਤੀ ਜਾਣੀ ਸੀ, ਉਦਣ ਤੇਰੀ ਆਤਮਾ ਸ਼ੁੱਧ ਹੋ ਕੇ ਰੱਬ ਨਾਲ ਮਿਲਾ ਦੇਣਾ ਸੀ, ਤੂੰ ਬੜੀ ਭੁੱਲ ਕਰ ਗਿਆ। ਜਦੋਂ ਸਾਰੀ ਗੱਲ ਰਾਜੇ ਨੂੰ ਪਤਾ ਲੱਗੀ, ਚਿਤੌੜਗੜ੍ਹ ਦਾ ਰਾਜਾ ਬੜਾ ਪਛਤਾਉਂਦਾ ਹੈ।
ਮਨ ਵਿੱਚ ਪਛਤਾਵਾ ਲੈ ਕੇ ਬੈਰਾਗੀ ਹੋਇਆ, ਸਿੱਧਾ ਚੱਲਿਆ ਰਾਜਸਥਾਨ ਤੋਂ। ਚਲਦਿਆਂ ਚਲਦਿਆਂ ਬਨਾਰਸ ਯੂਪੀ ਪਹੁੰਚਿਆ। ਆ ਕੇ ਰਵਿਦਾਸ ਦੇ ਪੈਰੀਂ ਢਹਿ ਕੇ ਕਹਿੰਦਾ, ਰਵਿਦਾਸ ਜੀ ਭੁੱਲ ਹੋ ਗਈ, ਹੁਣ ਮੈਨੂੰ ਜਲ ਛਕਾ ਦਿਓ। ਕਹਿੰਦੇ ਤੇ ਗੰਦਾ ਪਾਣੀ ਹੈ, ਫਿਰ ਤੇ ਭੁੱਬਾਂ ਨਿਕਲ ਗਈਆਂ। ਨਹੀਂ ਮਹਾਰਾਜ, ਇਹ ਗੰਦਾ ਪਾਣੀ ਨਹੀਂ, ਮੈਨੂੰ ਛਕਾ ਦਿਓ। ਕਹਿੰਦੇ ਨਹੀਂ ਰਾਜਨ, ਹੁਣ ਭਾਵੇਂ ਪੂਰੇ ਦਾ ਪੂਰਾ ਕੁੰਡਾ ਪਾਣੀ ਦਾ ਪੀ ਜਾ, ਹੁਣ ਇਹ ਕੁਝ ਵੀ ਨਹੀਂ, ਇਹ ਗੰਦਾ ਪਾਣੀ ਹੈ, ਉਹ ਵਕਤ ਲੰਘ ਗਿਆ, ਉਹ ਸਮਾਂ ਤੂੰ ਕੁਝਾ ਬੈਠੇ ਰਾਜਨ। ਉਦਣ ਆਪਣੀ ਕਮਾਈ ਵਿੱਚੋਂ ਤੈਨੂੰ ਦੇਣ ਲੱਗੇ ਸੀ, ਹੁਣ ਤੈਨੂੰ ਆਪਣੀ ਕਮਾਈ ਖੁਦ ਕਰਨੀ ਪੈਣੀ ਹੈ। ਉਦਣ ਆਪਣੀ ਕਮਾਈ ਚੋਂ ਦੇਣ ਲੱਗੇ ਸੀ, ਹੁਣ ਤੈਨੂੰ ਆਪਣੀ ਕਮਾਈ ਖੁਦ ਕਰਨੀ ਪਏਗੀ। ਜਾ ਸਤਨਾਮ ਹਰ ਭੋਗ ਤੁਹਾਰੇ, ਜਪ ਅਕਾਲ ਪੁਰਖ ਦਾ ਨਾਮ, ਆਪਣੀ ਕਮਾਈ ਕਰ। ਰਾਜੇ ਨੇ ਫਿਰ ਕਮਾਈ ਕੀਤੀ ਜੀ ਸ਼ਬਦ ਦੀ। ਜਪ ਜਪ ਕੇ ਉਹੀਓ ਰਾਜਾ ਸਾਧ ਸੰਗਤ ਰੱਬ ਦਾ ਐਸਾ ਵਿਰਾਗ ਵਿੱਚ ਭਗਤ ਬਣਿਆ। ਇਹ ਚੇਤੇ ਰੱਖਿਓ, ਅੱਜ ਉਹੀਓ ਰਾਜਾ ਪੀਪਾ ਭਗਤ ਬਣ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵਿਰਾਜਮਾਨ ਹੈ।